ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਇਸ ਵੇਲੇ ਮੰਡੀ 'ਚ ਖੜ੍ਹੇ ਆਂ ਤੇ ਮੰਡੀ ਵਿੱਚ ਇਸ ਵੇਲੇ ਪੂਰਾ ਰਸ਼ ਪਿਆ ਪਿਆ, ਬੋਰੀ ਤੇ ਬੋਰੀ ਚੜ੍ਹੀ ਪਈ ਆ ਤੇ ਉਹ ਤੁਹਾਨੂੰ ਦਿਖਾਲਦੇ ਆ ਨਜ਼ਾਰਾ ਘਰ ਬੈਠ ਕੇ। ਦੇਖੋ ਵੀ ਮੈਂ ਕਣਕ ਲੈ ਕੇ ਆਇਆ, ਸਵੇਰ ਸਵੇਰ ਦਾ ਟਾਈਮ ਆ ਤੇ ਉਹ ਤੁਹਾਨੂੰ ਦਿਖਾਲਦੇ ਨਾਲ ਨਾਲ ਤੇ ਨਾਲ ਨਾਲ ਦੇਖੀ ਜਾਓ ਤੇ ਨਾਲ ਨਾਲ ਦੇਖੋ ਮੰਡੀ ਦਾ ਨਜ਼ਾਰਾ। ਲਓ ਵੀ ਕਣਕ ਆਈ ਆ, ਕਿਸਾਨ ਭਰਾ ਆਪਣੇ ਮੰਡੀ ਦੇ ਵਿੱਚ ਪਹੁੰਚੇ ਹੋਏ ਆ ਕਣਕ ਲੈ ਕੇ। ਆਹ ਦੇਖੋ, ਬੋਰੀਆਂ ਦੀਆਂ ਤਾਂਘਾਂ ਲੱਗੀਆਂ, ਰਸ਼ ਪੂਰਾ ਪਿਆ ਪਿਆ, ਟਰਾਲੀ ਤੇ ਟਰਾਲੀ ਹੋਈ ਪਈ ਆ। ਇੱਧਰ ਵੀ ਆਹ ਟਰਾਲੀਆਂ ਟਰੂਲੀਆਂ, ਉਹ ਬਾਹਰ ਤੱਕ ਟਰਾਲੀਆਂ ਟਰਾਲੀਆਂ, ਬਾਰੀ ਸਿਰ ਬਾਹਰ 8-10 ਟਰਾਲੀਆਂ ਤੇ ਇਸ ਫੜ ਤੇ ਖੜ੍ਹੀਆਂ ਆ, ਕਈ ਲਾਹ ਵੀ ਹਟੇ ਆ। ਤੇ ਇੱਧਰ ਫੂਸ। ਹਾਂਜੀ, ਇਹ ਫੂਸ ਮੈਂ ਕਿਹਾ ਤੁਹਾਡੀ ਵੀ, ਤੁਹਾਡਾ ਪ੍ਰਚਾਰ ਕਰ ਦਈਏ, ਨੋਟ ਨੂਟ ਕਮਾ ਲਏ ਤੁਸੀਂ ਚੰਗੇ। ਆਹ ਦੇ ਭਾਜੀ ਦੀ, ਆਹ ਦੇਖੋ, ਆਹ ਜਿਹੜਾ ਬੰਦਾ ਨਾ, ਇਹਦੀ ਜੇਬ ਦੇਖੋ। ਆਹ ਦੇਖੋ, ਆਹ ਕਿਸਾਨ ਆ ਵਿਚਾਰੇ ਦੀ ਖਾਲੀ ਆ ਜੇਬ, ਆਹ ਭਰਾ ਦੀ। ਇੱਧਰ ਦੇਖੋ, ਆਹ ਫੂਸ ਵਾਲੀ ਜੇਬ ਭਰੀ ਪਈ ਐ ਭਾਜੀ, ਭਰੀ ਐ ਨਾ। ਆਹ ਦੇਖ ਲਓ, ਜੇਬ ਤੁਹਾਡੇ ਸਾਹਮਣੇ ਆ। ਆਹ ਜੇਬ ਤੇ ਨਿਗਾਹ ਮਾਰ ਲਓ, ਨੋਟ ਹੀ ਨੋਟ ਐ ਇਹ 'ਚ, ਨੋਟ ਵੀ ਵੱਡੇ ਆ ਤੇ 2-2 ਹਜ਼ਾਰ ਦੇ ਰੱਖਦਾ ਹੁੰਦਾ।
ਵੇਖ ਤਾਂ ਲੈ ਜੇਬ 'ਚ ਕੀ ਹੈ।
ਹੈਂ?
2-2 ਹਜ਼ਾਰ ਤੋਂ ਕਿਤੇ ਬੰਦ ਹੈਗੇ।
ਬੰਦ ਆ, 500-500 ਦੇ ਹੋਣੇ ਫੇਰ।
ਫਿਰ ਕਿੱਥੋਂ ਆ ਗਿਆ?
ਉਹ ਮੈਂ 2 ਸਾਲ ਪਿੱਛੇ ਚਲ ਗਿਆ ਸੀ ਭਾਈ।
ਅੱਛਾ, ਪਿੱਛੇ ਚਲ ਗਏ।
ਹਾਂ, 2 ਸਾਲ ਪਿੱਛੇ ਨੂੰ ਚਲ ਗਿਆ ਸੀ। ਤੇ ਆਹ ਲਓ ਜੀ, ਟਰਾਲੀਆਂ ਲੱਥਣੀਆਂ ਸ਼ੁਰੂ ਹੋ ਗਈਆਂ। ਇਹਨਾਂ ਦੀ ਟੌਰ ਆ ਭਰਾ, ਦੇਖੋ, ਕਰਤਾ ਪਜਾਮਾ ਦੇਖ ਲਓ, ਮਿੱਟੀ ਲੱਗੀ ਕਿਤੇ। ਉਹ ਮੇਰੇ ਵਰਗਾ ਭਰਾ ਦੇਖ ਲਓ, ਕਿਸਾਨ ਭਰਾ ਅਸੀਂ, ਸਾਡੇ ਦੇਖ ਲਓ ਲਿਬੜੇ ਪਏ ਆ। ਆ ਇੱਧਰ ਇਹਨੂੰ ਡਸਟ ਚੜ੍ਹਦੀ ਆਂਟੀ ਨੂੰ। ਆਂਟੀ, ਇਹ ਮੂੰਹ ਕਾਹਦੇ ਬੰਨ੍ਹਿਆ, ਮਿੱਟੀ ਤੋਂ? ਆਂਟੀ ਨੂੰ ਮਿੱਟੀ ਚੜ੍ਹਦੀ, ਇਹ ਸਾਡੀ ਆਂਟੀ ਆ। ਤੇ ਕਿੰਨੇ ਸਾਲ ਹੋ ਗਏ ਭਾਜੀ ਤੁਹਾਨੂੰ ਆਉਂਦਿਆਂ ਨੂੰ ਇੱਥੇ? ਹੋ ਗਿਆ 10, 12, 15, 20 ਸਾਲ ਹੋ ਗਏ ਨਾ। ਮੈਂ ਉਦੋਂ ਨਾ 20 ਕੁ ਸਾਲਾਂ ਦਾ ਸੀ ਜਦੋਂ ਦੇ ਇਹ ਆਉਂਦੇ ਆ, ਤੇ ਹੁਣ ਸੁੱਖ ਨਾਲ ਮੈਂ 40 ਦਾ ਹੋ ਗਿਆ। ਇੱਧਰ ਅੰਕਲ ਵੀ ਟਰਾਲੀ ਲੈ ਕੇ ਆ ਗਏ ਆ, ਅੰਕਲ ਦਾ ਦੂਜਾ ਗੇੜਾ ਆਇਆ ਏ। ਤੇ ਅੱਜ ਰਸ਼ ਪੂਰਾ ਆ ਮੰਡੀ ਦੇ ਵਿੱਚ। ਨਾਲ ਨਾਲ ਆਹ ਦੇਖ ਲਓ ਵੀ ਮੰਡੀ ਦੇ ਰੰਗ, ਕਿਸਾਨ ਭਰਾ। ਮਤਲਬ ਉਹ ਗੱਡੀਆਂ ਵੀ ਆ ਗਈਆਂ ਉੱਧਰੋਂ ਮਾਲ ਲੋਡ ਕਰਨ ਨੂੰ। ਇਹ ਠੇਕੇਦਾਰ ਆ ਮੰਡੀ ਦਾ, ਪੀਤੇ ਭਾਈ ਦੀ ਮੰਡੀ ਦਾ ਠੇਕੇਦਾਰ ਆ। ਇੱਧਰ ਜੰਡਿਆਲੀ ਤੋਂ ਵੀ ਭਰਾ ਆਪਣੇ ਆਏ ਆ, ਮੂੰਹ ਬੰਨ੍ਹੇ ਆ ਇਹਨਾਂ ਨੇ। ਭਾਈ ਮਾੜਾ ਮੂੰਹ ਦਿਖਾ ਲਈਏ ਆਪਣਾ, ਯੂਟਿਊਬ ਵਾਲਿਆਂ ਨੇ ਦੇਖਣਾ ਤੇਰਾ ਮੂੰਹ। ਆ ਇਹ ਭਰਾ ਸਾਡਾ, ਇਹ ਬੂਟਾ ਕਹਿੰਦੇ ਨਹੀਂ ਹੁੰਦੇ, ਫੇਰ ਕਹਿਣਾ ਬੂਟਾ ਗਾਲਾਂ ਕੱਢਦਾ, ਉਹ ਆ। <laughs> ਉਹ ਨਹੀਂ ਹੈਗਾ, ਇਹ ਕਿਸਾਨ ਬੂਟਾ ਆ, ਫਿਲਮ ਵਾਲਾ ਨਹੀਂ ਬੂਟਾ ਇਹ। ਇੱਧਰ ਟਰੱਕ ਆਉਣੇ ਸ਼ੁਰੂ ਹੋ ਗਏ ਆ। ਤੇ ਆ ਵੀਰ ਆਪਣੇ, ਕਿੱਦਾਂ ਜੀ?
ਟਰਾਲੀਆਂ, ਕੋਈ ਟਰੱਕ ਆਈ ਜਾਂਦਾ ਆ, ਕੋਈ ਲਾਹੀ ਜਾਂਦਾ ਆ, ਕੋਈ ਸਾਫ਼ ਸਫਾਈ ਕਰੀ ਜਾਂਦਾ ਆ ਇਹ ਮੰਡੀ ਦੇ ਵਿੱਚ ਇਸ ਵੇਲੇ। ਆ ਤੁਹਾਨੂੰ ਨਾਲ ਨਾਲ ਕਿੱਦਾਂ ਭਾਜੀ, ਫੂਸ ਘੱਟ ਨਿਕਲਦਾ ਐਤਕੀਂ ਵਧੀਆ? ਤੇ ਮਤਲਬ ਘਾਟਾ ਤਾਂ ਨਾ ਪਊਗਾ?
ਘਾਟਾ ਈ ਪਊਗਾ ਜੀ, ਘਾਟਾ ਈ ਪਊਗਾ।
ਅੱਛਾ, ਅਰਦਾਸ ਨਾ ਕਰਨ ਲੱਗ ਪਈਂ ਵੀ ਫੂਸ ਵੱਧ ਨਿਕਲੇ, ਸਾਡਾ ਨੁਕਸਾਨ ਹੋ ਜਾਣਾ। ਇੱਧਰ ਰਲ ਮਿਲ ਕੇ ਸਾਰੀ ਜਾਓ, ਕਦੇ ਤੁਹਾਡਾ ਫਾਇਦਾ ਹੋ ਗਿਆ, ਕਦੇ ਸਾਡਾ ਹੋ ਗਿਆ। ਇੱਧਰ ਟਰਾਲੀਆਂ, ਟਰੈਕਟਰ, ਹੁਣ ਆਪਾਂ ਦੂਜੀ ਫੜ ਤੇ ਚੱਲਦੇ ਆਂ, ਉੱਧਰ ਵੀ ਤੁਹਾਨੂੰ ਦਿਖਾਲਦੇ ਆਂ ਨਜ਼ਾਰਾ। ਕਿਸਾਨ ਭਰਾ ਆਈ ਜਾਂਦੇ ਆ। ਪੱਖਾ ਵੀ ਲੱਗਦਾ ਤੁਹਾਨੂੰ। ਜਿੱਦਾਂ ਹੁਣ ਜਿਹੜਾ ਬੰਦਾ ਮੰਡੀ ਆਉਂਦਾ ਜਾਂਦਾ ਆ, ਉਹਨੂੰ ਤਾਂ ਪਤਾ ਆ ਮੰਡੀ ਦੇ ਹਾਲਾਤ ਵੀ ਕੀ ਕੁਛ ਹੁੰਦਾ ਹੁੰਦਾ। ਜਿਹੜਾ ਨਹੀਂ ਆਉਂਦਾ, ਉਹਨੂੰ ਦਿਖਾਲਦੇ ਆ ਇੱਕ ਚੀਜ਼। ਚਲੋ, ਜਿਹੜਾ ਨਹੀਂ ਪਤਾ ਉਹਨੂੰ ਨੌਲੇਜ ਵਾਲੀ ਗੱਲ ਹੀ ਆ। ਜਿਹੜੇ ਲੋਕ ਘਰਾਂ ਵਿੱਚ ਕਣਕ ਖਾਂਦੇ ਆ, ਉਹਨਾਂ ਤੱਕ ਕਣਕ ਕਿੱਦਾਂ ਪਹੁੰਚਦੀ ਆ। ਕਿਸਾਨ ਨੇ ਪਹਿਲਾਂ 4 ਮਹੀਨੇ ਕਣਕ ਜਿਹੜੀ ਆ ਪਾਲੀ, ਪਾਲ ਕੇ ਵੱਢੀ, ਵੱਢ ਕੇ ਉਹ ਟਰਾਲੀ ਵਿੱਚ ਲੈ ਆਇਆ। ਟਰਾਲੀ ਵਿੱਚ ਜਦੋਂ ਲੈ ਆਇਆ ਤੇ ਫੇਰ ਆਹ ਛਾਨਣੇ ਵਿੱਚ ਪਾ ਤੀ। ਆਹ ਦੇਖੋ ਜੀ, ਆਹ ਛਾਨਣੇ 'ਚ ਪਾ ਤੀ। ਉਹ ਜਿਹੜੀ ਮਾੜੀ ਆ, ਮਤਲਬ ਜਿੱਦਾਂ ਬਰੀਕ ਕਣਕ ਆ, ਟੁੱਟਾ ਦਾਣਾ ਆ ਜਾਂ ਹੋਰ ਛਾਂਟ ਆ, ਉਹ ਥੱਲੇ ਡਿੱਗੀ ਜਾਂਦਾ। ਤੇ ਉਸ ਤੋਂ ਬਾਅਦ 'ਚ ਆਹ ਸਾਫ਼ ਕਰਕੇ ਬੋਰੀਆਂ 'ਚ ਪੈ ਜਾਣੀ ਹੈ ਤੇ ਇਹ ਕਣਕ ਤੁਹਾਡੇ ਤੱਕ ਪਹੁੰਚ ਜਾਣੀ ਹੈ। ਆਹ ਆ ਸਾਫ਼ ਕਣਕ। ਕਣਕ ਐਤਕੀਂ ਮੋਟੀ ਆ, ਦਾਣਾ ਮੋਟਾ ਆ, ਕਿਉਂਕਿ ਕਣਕਾਂ ਖੜੀਆਂ ਸੀ, ਕਣਕਾਂ ਡਿੱਗੀਆਂ ਨਹੀਂ ਸੀ, ਉਹਦੇ ਕਾਰਨ ਵੀ ਵਧੀਆ ਆ ਐਤਕੀਂ ਕਣਕ ਦਾ ਏਦਾਂ ਹਿਸਾਬ ਕਿਤਾਬ। ਆਹ ਦੇਖ ਲਓ ਜੀ, ਇਹ ਬੰਦਾ ਝਾੜੂ ਤਾਂ ਮਾਰਦਾ, ਵਿੱਚ ਕਈ ਵੇਲੇ ਮੋਟਾ ਉਹ ਜਿਹੜਾ ਰਹਿ ਜਾਂਦਾ ਹੁੰਦਾ, ਛਿੱਲੜ ਨਹੀਂ ਜਿਹਦਾ ਲੱਥਾ, ਆਹ ਦੇਖੋ, ਉਹ ਇੱਥੇ ਆ ਜਾਣਾ ਏਦਾਂ। ਆਹ ਬੋਰੀਆਂ ਪਈਆਂ ਆ, ਉਧਰ ਟਰੱਕਾਂ ਵਾਲੇ ਭਰਾ ਵੀ ਆ ਗਏ ਆ। ਸਾਰੇ ਆ ਮੰਡੀ ਦੇ ਵਿੱਚ ਐਨ ਇਸ ਵੇਲੇ ਪੂਰਾ 3-4 ਦਿਨ ਤੋਂ ਪੂਰਾ ਰਸ਼ ਹੈ ਜੀ, ਤੇ ਫੇਰ ਟਾਮਾ ਟਾਮਾ ਰਹਿ ਜਾਣਾ ਕੰਮ। ਭਾਈ ਟਰੱਕ ਵਾਲੇ ਆ? ਹਾਂਜੀ ਭਾਈ। ਟਰੱਕ ਲੈ ਕੇ ਆਏ? ਤੇ ਚੱਲੀ ਜਾਂਦਾ ਕੰਮ? ਚਲੋ ਚੱਲ।
ਹਜੇ ਤਾਂ ਅੱਜ ਹੀ ਆਏ ਆ ਜੀ।
ਅੱਛਾ, ਅੱਜ ਸ਼ੁਰੂ ਹੋਇਆ ਜੀ।
ਹਾਂ, ਅੱਜ ਤਾਂ ਆਏ ਹੀ ਆ।
ਇਹ ਭਾਜੀ ਹੁਣ ਕਿਹੜਾ ਪਿੰਡ ਕਿਹੜਾ?
ਜਲੰਧਰੋਂ ਹੀ ਆਏ ਜੀ ਅਸੀਂ ਤਾਂ।
ਤੁਹਾਡਾ ਪਿੰਡ ਜਲੰਧਰ ਹੀ ਖਾਸ?
ਹਾਂ, ਜਲੰਧਰ ਹੀ।
ਇੱਧਰ ਤੁਸੀਂ ਦੇਖ ਲਓ ਨਾਲੋਂ ਨਾਲ ਮੰਡੀ ਦੇ ਵਿੱਚ। ਲੈ ਬਈ, ਆਪਣੇ ਤਾਂ ਪੰਜਾਬੀ ਲੇਬਰ ਆਪਣੇ ਜਲੰਧਰ ਦੇ ਵਿੱਚ ਬਹੁਤ ਘੱਟ ਹੁੰਦੀ ਆ, ਮਾਲਵੇ ਮਾਝੇ ਵੱਲ ਉਧਰ ਤੇ ਹੁੰਦੀ ਆ। ਇਹਦੀ ਵੀਡੀਓ ਵੀ ਬਣਾ ਲਈਏ। ਅੰਕਲ, ਇੱਧਰ ਆ ਮਾੜਾ, ਇਹਦਾ ਤੁਰ ਕੇ ਦਿਖਾ ਲਈਏ, ਜਿੱਦਾਂ ਵੀਡੀਓ 'ਚ ਤੁਰਦੇ ਹੁੰਦੇ ਆ ਉਹ, ਜਿੱਦਾਂ ਮੁੰਡੇ ਖੁੰਡੇ ਨਹੀਂ ਅੱਜ ਕੱਲ੍ਹ ਇੰਸਟਾਗ੍ਰਾਮ ਤੇ ਵੀਡੀਓ 'ਚ ਤੁਰਦੇ ਹੁੰਦੇ, ਉਦਾਂ ਤੁਰੀਂ, ਬਾਹਾਂ ਵਿੰਗੀਆਂ ਜਿਹੀਆਂ ਮਾਰ ਕੇ, ਐ ਮੁੱਛਾਂ ਜਿਹੀਆਂ ਨੂੰ ਐ ਕਰਕੇ, ਏਦਾਂ ਵੱਟ ਜਿਹਾ ਚਾੜ੍ਹ ਕੇ। ਨਹੀਂ ਕਹਿੰਦਾ।
ਚਲੋ ਠੀਕ ਹੈ ਦੋਸਤੋ, ਅੱਜ ਮੰਡੀ ਦੇ ਤੁਹਾਨੂੰ ਰੰਗ ਦਿਖਾ ਲਏ ਆ। ਕਿੱਦਾਂ ਦੀ ਲੱਗੀ ਵੀਡੀਓ, ਕਮੈਂਟ ਕਰਕੇ ਜ਼ਰੂਰ ਦੱਸਿਓ।